ਚੈੱਕ ਤੇ ਨਜ਼ਰ ਵੱਜੇਗੀ ਕਿ ਪੰਜਾਬ ਪੁਲਿਸ ਦਾ ਕੰਮ ਤੁਹਾਡੀ ਸੁਰੱਖਿਆ ਕਰਨਾ ਹੁੰਦਾ ਹੈ। ਪੰਜਾਬ ਪੁਲਿਸ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਇਸ ਸ਼ਬਦ ਤੇ ਘੋਖ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਖਰਕਾਰ ਪੰਜਾਬ ਤੇ ਚੰਡੀਗੜ੍ਹ 'ਚ ਕੀ ਕੁਝ ਫਰਕ ਦੇਖਿਆ ਜਾਏ। ਬੀਤੇ ਦਿਨ ਮੋਹਾਲੀ ਪੰਜਾਬ 'ਚ ਇੱਕ ਵੱਡੀ ਘਟਨਾ ਵਾਪਰੀ ਕਿ ਦਿਨ ਦਿਹਾੜੇ ਚਿੱਟੇ ਦਿਨ ਇੱਕ ਨੌਜਵਾਨ ਲੜਕੀ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਸਾਡੀ ਟੀਮ ਨੇ ਗਰਾਊਂਡ ਜ਼ੀਰੋ ਤੋਂ ਜਾ ਕੇ ਰਿਐਲਿਟੀ ਚੈੱਕ ਲਿਆ ਕਿ ਪੀਸੀਆਰ ਪੰਜਾਬ ਪੁਲਿਸ ਕਿੰਨੀ ਕੁ ਚੌਕਸ ਗਰਾਊਂਡ ਜ਼ੀਰੋ ਤੇ ਹੈ। ਦੋ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਜਿਹੜੀਆਂ ਦੱਸਦੀਆਂ ਨੇ ਕਿ ਚੰਡੀਗੜ੍ਹ ਦੇ ਵਿੱਚ ਪੈਟਰੋਲਿੰਗ ਕਿੰਨੀ ਸਖਤ ਹੈ ਤੇ ਪੰਜਾਬ ਦੇ ਵਿੱਚ ਮੋਹਾਲੀ ਦੇ ਇਲਾਕਿਆਂ ਦੇ ਵਿੱਚ ਪੈਟਰੋਲਿੰਗ ਨਾ ਮਾਤਰ ਦਿਖਾਈ ਦੇ ਰਹੀ ਹੈ, ਜਿਹੜੇ ਵੱਡੇ ਸਵਾਲ ਖੜੇ ਕਰਦੀ ਹੈ ਕਿ ਆਖਰਕਾਰ ਪੁਲਿਸ ਗਈ ਕਿੱਥੇ। ਤਾਂ ਇੱਕ ਪਾਸੇ ਕਾਨੂੰਨ ਵਿਵਸਥਾ ਦੇ ਦਾਅਵੇ, ਪਰ ਮੋਹਾਲੀ 'ਚ ਦਿਨ ਦਿਹਾੜੇ ਵਾਪਰੀ ਘਟਨਾ ਨੇ ਰੌਂਗਟੇ ਖੜੇ ਕੀਤੇ। ਭਾਵੇਂ ਹੀ ਪੁਲਿਸ ਨੇ ਹਮਲਾ ਕਰਨ ਵਾਲੇ ਖੂਨੀ ਕਾਤਲ ਨੂੰ ਗ੍ਰਿਫਤਾਰ ਕੀਤਾ, ਸਵਾਲ ਇਹ ਹੈ ਪੰਜਾਬ 'ਚ ਪੁਲਿਸ ਸਰਹੱਦੀ ਸੂਬਾ ਹੋਣ ਦੇ ਬਾਵਜੂਦ ਮੁਸਤੈਦ ਹੈ ਜਾਂ ਨਹੀਂ ਹੈ? ਵਾਕਿਆ ਹੀ ਬਹੁਤ ਵੱਡਾ ਸਵਾਲ ਹੈ। ਇਸ ਦਾ ਰਿਐਲਿਟੀ ਚੈੱਕ ਜਦੋਂ ਕੀਤਾ ਗਿਆ ਤਾਂ ਦੋ ਤਸਵੀਰਾਂ ਆਪਣੇ ਆਪ 'ਚ ਗਵਾਹੀ ਭਰਦੀਆਂ ਨੇ। ਹਰ ਜ਼ਿਲ੍ਹੇ ਤੇ ਸ਼ਹਿਰ 'ਚ ਜਾ ਕੇ ਰਿਐਲਿਟੀ ਚੈੱਕ ਕੀਤਾ ਗਿਆ, ਤਸਵੀਰ ਬਿਆਨ ਕਰਦੀ ਹੈ। ਪਹਿਲੀ ਤਸਵੀਰ ਰਾਜਧਾਨੀ ਚੰਡੀਗੜ੍ਹ ਦੀ, ਜਿੱਥੇ ਪੁਲਿਸ ਪੂਰੇ ਤਰੀਕੇ ਨਾਲ ਪੈਟਰੋਲਿੰਗ ਕਰਦੀ ਨਜ਼ਰ ਆਈ। ਦੂਜੀ ਤਸਵੀਰ ਪੰਜਾਬ ਦੀ ਹੈ, ਜਿੱਥੇ ਚੌਂਕਾਂ 'ਚ ਪੁਲਿਸ ਮੁਲਾਜ਼ਮ ਜਾਂ ਪੀਸੀਆਰ ਬਿਲਕੁਲ ਦਿਖਾਈ ਨਹੀਂ ਦਿੱਤੇ। ਤਾਂ ਚੰਡੀਗੜ੍ਹ ਅਤੇ ਪੰਜਾਬ ਨੂੰ ਜੇ ਕੰਪੈਰੀਜ਼ਨ ਕਰੀਏ, ਚੰਡੀਗੜ੍ਹ ਮੋਹਾਲੀ 'ਚ ਕ੍ਰਾਈਮ ਰੇਟ ਹੈ ਕਿੰਨਾ, ਇਸ ਦੇ ਅੰਕੜੇ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ। ਚੰਡੀਗੜ੍ਹ 'ਚ ਜਿੱਥੇ ਪੀਸੀਆਰ ਦੀ ਡਿਪਲੋਇਮੈਂਟ ਸੀ, ਉੱਥੇ ਹੀ ਪੰਜਾਬ ਦੀਆਂ ਸੜਕਾਂ ਤੇ ਪੀਸੀਆਰ ਦੀਆਂ ਗੱਡੀਆਂ ਨਾ ਮਾਤਰ ਦਿਖਾਈ ਦਿੱਤੀਆਂ, ਜਿਸ ਨੇ ਕਾਨੂੰਨ ਵਿਵਸਥਾ ਦੇ ਮਸਲੇ ਤੇ ਵੱਡੇ ਸਵਾਲ ਖੜੇ ਕੀਤੇ ਕਿ ਸਮਾਜ ਵਿਰੋਧੀ ਅਨਸਰਾਂ ਨੂੰ ਪੰਜਾਬ ਦੀ ਪੁਲਿਸ ਦਾ ਖੌਫ ਹੋਏਗਾ ਕਿਵੇਂ, ਜਦੋਂ ਪੰਜਾਬ ਦੀ ਪੁਲਿਸ ਹੀ ਸੜਕਾਂ ਤੇ ਨਹੀਂ ਹੈ।
ਜੇਕਰ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਵੇ, ਲਗਾਤਾਰ ਇਸ ਮੋਹਾਲੀ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਚਰਮਰਾਂਦੀ ਹੋਈ ਨਜ਼ਰ ਆ ਰਹੀ ਹੈ। ਬੀਤੇ ਸ਼ਨੀਵਾਰ ਦੀ ਜੇਕਰ ਗੱਲ ਕੀਤੀ ਜਾਵੇ, ਦਿਨ ਦਿਹਾੜੇ ਇੱਕ ਨੌਜਵਾਨ ਲੜਕੀ 30 ਸਾਲ ਜਿਸ ਦੀ ਉਮਰ ਬਲਜਿੰਦਰ ਕੌਰ, ਉਸਦੇ ਪ੍ਰੇਮੀ ਵੱਲੋਂ ਉਸਦਾ ਦਿਨ ਦਿਹਾੜੇ ਤਲਵਾਰਾਂ ਦੇ ਨਾਲ ਉਸ ਦਾ ਵਾਰ ਕਰ ਕਰਕੇ ਲਗਾਤਾਰ ਉਸਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਨਾਲ ਕਿ ਮੋਹਾਲੀ ਪੁਲਿਸ ਦੀ ਸਾਖ ਦੇ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਇਸ ਵਕਤ ਸਾਡੇ ਨਾਲ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਮੋਹਾਲੀ ਦੇ ਵਿੱਚ ਪੀਸੀਆਰ ਪਾਰਟੀਆਂ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ, ਉਹਨਾਂ ਦੀ ਨਫਰੀ ਕਿੰਨੀ ਕੁ ਹੈ ਮੋਹਾਲੀ ਤੇ ਕਿਸ ਤਰੀਕੇ ਦੀ ਕਾਨੂੰਨ ਵਿਵਸਥਾ ਨੂੰ ਸਮਝ ਰਹੇ ਨੇ?
ਦੇਖੋ, ਮੈਂ ਜਦੋਂ ਪਰਸੋਂ ਵਾਰਦਾਤ ਹੋਈ, ਉਸੇ ਦਿਨ ਹੀ ਡੀਜੀਪੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਇੱਕ ਬਕਾਇਦਾ ਤੌਰ ਤੇ ਵੀ ਇਹ ਦੇਖੋ, ਇਹ ਆਮ ਸ਼ਹਿਰ ਨਹੀਂ ਹੈਗਾ, ਇਹ ਟਰਾਈ ਸਿਟੀ ਦਾ ਇੱਕ ਹਿੱਸਾ ਚੰਡੀਗੜ੍ਹ। ਤੁਸੀਂ ਦੇਖੋ, ਇੰਨੇ ਕੈਮਰੇ ਲੱਗੇ ਨੇ, ਇੰਨੀ ਪੁਲਿਸ ਫੋਰਸ ਆ। ਅੱਜ ਮੇਰਾ ਖਿਆਲ ਆ ਜਦੋਂ 2006 ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇਹ ਜ਼ਿਲ੍ਹਾ ਬਣਾਇਆ ਸੀ, ਉਦੋਂ ਲਗਭਗ 25-2600 ਇੱਥੇ ਪੁਲਿਸ ਫੋਰਸ ਹੁੰਦੀ ਸੀ।
ਅੱਜ ਜੋ ਮੇਰੇ ਜਾਣਕਾਰੀ ਅਨੁਸਾਰ 1100-1200 ਦੇ ਲਗਭਗ ਇੱਕ ਪੁਲਿਸ ਫੋਰਸ ਹੈ ਇੱਥੇ, ਜਦੋਂ ਕਿ ਇਹਦੀ ਆਬਾਦੀ, ਇਹਦਾ ਖੇਤਰਫਲ ਬਹੁਤ ਜ਼ਿਆਦਾ ਵੱਧ ਗਿਆ ਔਰ ਇਹਦੇ ਨਾਲ ਨਾਲ ਇੱਥੇ ਜਿਹੜਾ ਹੋਰ ਜਿਹੜਾ ਇਨਫਰਾਸਟ੍ਰਕਚਰ ਸੀਗਾ ਜਿਹੜਾ, ਉਹਨੇ ਬਹੁਤ ਵੱਡਾ ਅੱਜ ਇਹਦੇ ਨਾਲ ਨਾਲ ਜ਼ੀਰਕਪੁਰ, ਖਰੜ, ਉਹਦੇ ਵਿੱਚ ਬਹੁਤ ਸਾਰਾ ਬੰਦਾ ਜਿਹੜੇ ਆ ਉਹ ਆ ਗਏ ਨੇ, ਪਾਪੂਲੇਸ਼ਨ ਵੱਧ ਗਈ ਹੈ, ਨਵੇਂ ਸੈਂਕੜੇ ਹਜ਼ਾਰਾਂ ਦੇ ਤਾਦਾਦ ਫਲੈਟ ਬਣ ਗਏ ਨੇ, ਨਵੇਂ ਸੈਕਟਰ ਬਣ ਗਏ ਨੇ। ਔਰ ਉਹਦੇ ਨਾਲ ਕੀ ਹੈ, ਇੱਥੇ ਖਾਸ ਕਰਕੇ ਜਿਸ ਏਰੀਏ 'ਚ ਤੁਸੀਂ ਖੜ੍ਹੇ ਆ ਇਸ ਵੇਲੇ 3B2 ਦੀ ਮਾਰਕੀਟ, ਇਹਦੇ ਵਿੱਚ ਮੈਂ ਕਈ ਵਾਰੀ ਚਿੱਠੀਆਂ ਲਿਖ ਕੇ ਵੀ ਇੱਥੇ ਪੀਸੀ ਬਕਾਇਦਾ PCR box ਬਣਾਇਆ ਜਾਵੇ, ਇੱਥੇ ਡਿਊਟੀ ਪਰਮਾਨੈਂਟ ਲਾਈ ਜਾਵੇ। ਰਾਤ 2:30 2:30, 3-3 ਵਜੇ ਤੱਕ ਇੱਥੇ ਪਾਰਕਿੰਗ ਤੁਸੀਂ ਦੇਖੋ, ਟਾਈਮ ਦੇਖਣਾ ਪੈਂਦਾ ਵੀ ਦਿਨ ਚੜ੍ਹਿਆ ਕਿ ਰਾਤ ਵਾ, ਟਾਈਮ ਦਾ ਇੰਨਾ ਭੁਲੇਖਾ, ਇੰਨਾ ਰਸ਼ ਹੁੰਦਾ ਵਾ। ਔਰ ਉਹਦੇ 'ਚ ਆਣ ਕੇ ਬਹੁਤ ਸਾਰੇ ਬੰਦੇ ਜਿਹੜੇ ਆ, ਸਾਡਾ ਆਮ ਲੋਕਾਂ ਦਾ ਜਿਹੜਾ ਸ਼ਹਿਰੀਆਂ ਦਾ ਉਹਦੇ 'ਚ ਜਾਣਾ ਔਖਾ ਹੋ ਜਾਂਦਾ।
ਸਰ, ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਆਲਾ ਅਧਿਕਾਰੀਆਂ ਦੀ, ਉਹਨਾਂ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾ ਰਹੇ, ਮੋਹਾਲੀ ਦੇ ਵਿੱਚ 16 ਦੇ ਕਰੀਬ PCR ਪਾਰਟੀਆਂ ਤਾਇਨਾਤ ਕੀਤੀਆਂ ਗਈਆਂ ਨੇ। ਹਰ ਵੇਲੇ ਮਤਲਬ ਮੋਹਾਲੀ ਦੇ ਉੱਤੇ ਕ੍ਰਾਈਮ ਨੂੰ ਠੱਲ ਪਾਉਣ ਲਈ ਉਹਨਾਂ ਵੱਲੋਂ ਨਜ਼ਰ ਰੱਖੀ ਜਾਂਦੀ, 3 ਤੋਂ 5 ਮਿੰਟ ਦੇ ਅੰਦਰ ਮੌਕੇ ਤੇ ਪਹੁੰਚ ਜਾਂਦੀ ਹੈ।
ਉਹ ਜਿਹੜੀਆਂ PCR ਪਾਰਟੀਆਂ ਨੇ, ਕਿਉਂਕਿ ਇਹ VIP sector ਇੱਥੇ ਆਈ ਆਵਾਜਾਈ ਬਹੁਤ ਆ, ਉਹਨੂੰ VIP sector ਉਹਨਾਂ ਬੰਦਿਆਂ ਨਾਲ ਹੀ ਲਾਈਆਂ ਹੋਈਆਂ ਨੇ ਬਹੁਤ ਜ਼ਿਆਦਾ। ਹੁਣ ਕੁਝ ਪੰਜ ਚਾਰ ਹੋਣਗੀਆਂ, ਲੇਕਿਨ ਸੈਕਟਰ ਇੰਨਾ ਤੇ ਟ੍ਰੈਫਿਕ ਹੋ ਗਿਆ, ਇੱਕ ਲਾਈਟ ਦੇ ਉੱਤੇ ਤੀਜੀ ਚੌਥੀ ਲਾਈਟ ਤੇ ਵਾਰੀ ਆਉਂਦੀ ਆ, ਜਿਹੜੀ ਕਿਹੜੇ ਕਹਿੰਦੇ ਨੇ 5 ਮਿੰਟ ਤੇ ਆ ਜਾਣਾ। ਗਰਾਊਂਡ ਜ਼ੀਰੋ ਤੇ ਤੁਸੀਂ ਕੋਈ ਮੋਕ ਡਰਿਲ ਕਰ ਚੈੱਕ ਕਰ ਲਓ ਕਿੰਨੇ ਚਿਰ ਦੇ ਵਿੱਚ ਆਉਂਦੀ ਆ। ਉਹਦਾ ਕਾਰਨ ਕੀ ਹੈ? ਇਹ ਸਭ ਹਵਾਈ ਗੱਲਾਂ ਦਫ਼ਤਰਾਂ 'ਚ ਬਹਿ ਕੇ, ਏਸੀ ਕਮਰੇ 'ਚ ਬਹਿ ਕੇ ਕਰਨੀਆਂ ਜਿਹੜੀਆਂ ਠੀਕ ਲੱਗਦੀਆਂ ਨੇ। ਗਰਾਊਂਡ ਜ਼ੀਰੋ ਤੇ ਇਸ ਵੇਲੇ ਸ਼ਹਿਰ ਦੇ ਲੋਕਾਂ 'ਚ ਬਹੁਤ ਵੱਡੀ ਦਹਿਸ਼ਤ ਆ।
ਡਿਪਟੀ ਮੇਅਰ ਨਗਰ ਨਿਗਮ ਮੋਹਾਲੀ ਦੇ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਇਸ ਨਾਲ ਹੀ ਸਾਡੇ ਨਾਲ ਕੁਝ ਇਸ ਇਲਾਕੇ ਦੇ ਦੁਕਾਨਦਾਰ ਵੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਇਸ ਵੇਲੇ ਲਾਅ ਐਂਡ ਆਰਡਰ ਸਥਿਤੀ ਮੋਹਾਲੀ ਦੇ ਫੇਸ 3B2 ਦੀ ਪੌਸ਼ ਮਾਰਕੀਟ ਖਵਾਈ ਜਾਣ ਵਾਲੀ, ਉੱਥੇ ਸਿਚੁਏਸ਼ਨ ਕਿਸ ਤਰੀਕੇ ਦੀ ਹੈ?
लॉ एंड ऑर्डर की जो बात अपन कर रहे हैं, लॉ एंड ऑर्डर के साथ देखिए, हर फेस के अंदर पहले जो है एक पीसीआर की जो है ना वैन होता था, जो कि हर जगह पे एक दूसरे को जो है ना अटैचमेंट होता था। आज अपन ने 3A, 3B1, 3B2 मिला करके एक पीसीआर है। अब वो मैक्सिमम लोग जो है वीआईपी जो है सब ड्यूटी पर लगे हुए हैं मुलाजिम, तो ग्राउंड पर तो कोई मिलेगा नहीं, क्योंकि पीसीआर की जो जितने क्षमता है उसके अनुसार ही काम करेगा। अगर हमारे मुलाजिम ज़्यादा होंगे तो जो आदमी क्राइम करता है उसमें थोड़ी दहशत पैदा होगी कि नहीं हमें जो है सो चलो ये जो कल परसों चौथा जो क्राइम हुआ है उसमें पीसीआर पहुंच करके उसको साथ के साथ काबू कर लिया। लेकिन बहुत से जगह पर आप देखोगे कि वो जो है ना पहचान में नहीं आता, पकड़ में नहीं आता, इसलिए हौसला उस सब का हौसला अफजाई होता है।
ਜਾਂ ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਅੰਮ੍ਰਿਤਸਰ ਜ਼ਿਲ੍ਹੇ ਦਾ ਰਿਐਲਿਟੀ ਚੈੱਕ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ ਕਿ ਆਖਰਕਾਰ ਪੁਲਿਸ ਕਿੰਨੀ ਚੌਕਸੀ ਦਿਖਾ ਰਹੀ ਹੈ।
ਮੋਹਾਲੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ। ਇੱਕ ਲੜਕੀ ਨੂੰ ਸ਼ਰੇਆਮ ਤਲਵਾਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜ਼ੀ ਮੀਡੀਆ ਦੀ ਟੀਮ ਅੱਜ ਅੰਮ੍ਰਿਤਸਰ ਪਹੁੰਚੀ ਹੈ। ਅੰਮ੍ਰਿਤਸਰ ਦੇ ਮੇਨ ਚੌਂਕ 'ਚ ਅਸੀਂ ਖੜੇ ਹਾਂ, ਵਿਸ਼ਾਲ ਮੈਗਾ ਮਾਰਟ ਲਾਗੇ, ਯਾਨੀ ਕਿ ਪੌਰਸ਼ ਏਰੀਆ ਮੰਨਿਆ ਜਾਂਦਾ ਹੈ। ਦੇਖੋ ਕਿਵੇਂ ਲੋਕਾਂ ਦਾ ਆਉਣਾ ਜਾਣਾ ਹੈ, ਪਰ ਸੁਰੱਖਿਆ ਕਿਤੇ ਨਾ ਕਿਤੇ ਨਹੀਂ ਹੈਗੀ। ਅਸੀਂ ਕਹਿ ਲਈਏ ਪੀਸੀਆਰ ਦੀਆਂ ਟੀਮਾਂ ਕੋਈ ਵੀ ਗਸ਼ਤ ਕਰਦੀਆਂ ਦਿਖਾਈ ਨਹੀਂ ਦੇ ਰਹੀਆਂ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਚਹਿਲ ਪਹਿਲ ਦਿਖਾਈ ਦੇ ਰਹੀ ਹੈ। ਚਹਿਲ ਪਹਿਲ ਤੋਂ ਭਾਵ ਕਿ ਕਿਸ ਤਰ੍ਹਾਂ ਲੋਕ ਦਿਖਾਈ ਦੇ ਰਹੇ ਨੇ ਇੱਥੋਂ ਆਉਂਦੇ ਜਾਂਦੇ, ਯਾਨੀ ਕਿ ਇਹ ਇੱਕ ਪੌਸ਼ ਏਰੀਆ ਹੈ। ਜਿੱਧਰ ਦੇਖੋਗੇ ਉਧਰ ਹੀ ਲੋਕ, ਔਰਤਾਂ, ਭੈਣਾਂ, ਮਾਤਾਵਾਂ ਜਾਂਦੀਆਂ ਹੋਈਆਂ ਦਿਖਾਈ ਦੇਣਗੀਆਂ। ਤੁਸੀਂ ਦੇਖੋ ਜਿਵੇਂ ਇਹ ਭੈਣ ਜੀ ਹੋਣੀ ਜਾ ਰਹੇ ਆ ਘਰ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਅੰਮ੍ਰਿਤਸਰ ਤੋਂ ਇਲਾਵਾ ਅਸੀਂ ਮੋਹਾਲੀ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਣਾ ਹੈ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਕ ਵਿਅਕਤੀ ਵੱਲੋਂ ਇੱਕ ਔਰਤ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਕਿਸ ਤਰੀਕੇ ਨਾਲ ਦਰਦਨਾਕ ਤਰੀਕੇ ਦੇ ਨਾਲ ਦੇਖੋ ਕਤਲ ਕਰ ਦਿੱਤਾ ਜਾਂਦਾ ਹੈ। ਸੋ ਇੱਥੇ ਲੋਕ ਮੌਜੂਦ ਨੇ, ਉਹਨਾਂ ਦੀ ਰਾਏ ਅਸੀਂ ਜ਼ਰੂਰ ਲਵਾਂਗੇ ਕਿ ਆਖਰਕਾਰ ਅੰਮ੍ਰਿਤਸਰ ਦੇ ਲੋਕ ਕੀ ਸੋਚਦੇ ਨੇ ਅਜਿਹੀ ਘਟਨਾ ਬਾਰੇ। ਇੱਥੇ ਭਾਜੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸ਼ਿਵਰਾਜ ਸਿੰਘ ਜੀ ਮੇਰਾ ਨਾਮ।
ਭਾਜੀ, ਕਿਵੇਂ ਦੇਖ ਰਹੇ ਹੋ, ਪੌਰਸ਼ ਏਰੀਆ ਅਸੀਂ ਖੜੇ ਹਾਂ, ਕੋਈ ਵੀ ਪੀਸੀਆਰ ਇੱਥੇ ਨਹੀਂ ਹੈਗੀ, ਕੋਈ ਵੀ ਲੰਘ ਨਹੀਂ ਰਿਹਾ, ਇੰਨੀਆਂ ਔਰਤਾਂ ਇੱਥੋਂ ਜਾ ਰਹੀਆਂ ਨੇ, ਪਰ ਸੇਫਟੀ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਇਹੀ ਹਾਲਾਤ ਨੇ, ਕਿਵੇਂ ਦੇਖ ਰਹੇ ਹੋ?
ਬਿਲਕੁਲ ਥੋੜੀ ਹੈ ਢਿੱਲ ਜੀ, ਇਹ ਪੌਸ਼ ਏਰੀਆ ਵਾ। ਇੱਥੇ ਇੱਕ ਪਾਸੇ ਖਾਲਸਾ ਕਾਲਜ ਤੁਸੀਂ ਵੇਖ ਰਹੇ ਜੇ, ਖਾਲਸਾ ਕਾਲਜ ਆ, ਇੱਥੋਂ ਬੱਚੇ ਬੱਚੀਆਂ ਵੀ ਬਾਹਰ ਦੋ ਟਾਈਮ ਇਹਨਾਂ ਦੀ ਛੁੱਟੀ ਹੁੰਦੀ ਹੈ, ਸਾਰੇ ਜਾਂਦੇ ਆ, ਪਰ ਪੀਸੀਆਰ ਦਾ ਗੇੜਾ ਬਹੁਤ ਘੱਟ ਆ ਤੇ ਲੇਡੀਜ਼ ਖਾਸ ਕਰਕੇ ਦੋ ਤਿੰਨ ਜਿਹੜੀਆਂ ਵਾਰਦਾਤਾਂ ਹੋਈਆਂ ਉਹਦੇ ਕਰਕੇ ਆਪਣੇ ਆਪ ਨੂੰ ਐਡਾ ਸੇਫ ਨਹੀਂ ਮਹਿਸੂਸ ਕਰਦੇ।
ਹੂੰ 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 ਹੂੰ
ਨਹੀਂ ਤੇ ਇੱਥੇ ਰਾਤ 11-12 ਵਜੇ ਤੱਕ ਚਹਿਲ ਪਹਿਲ ਹੁੰਦੀ ਹੈ ਇਸ ਏਰੀਏ ਦੇ ਵਿੱਚ, ਪਰ ਇਸ ਵਕਤ ਇਹ ਹਾਲਾਤ ਆ ਕਿ ਲੋਕੀ 8-9 ਵਜੇ ਹੀ ਆਪਣਾ ਬੋਰੀਆ ਬਿਸਤਰਾ ਗੋਲ ਕਰਕੇ ਘਰਾਂ ਨੂੰ ਚਲ ਜਾਂਦੇ।
ਕਾਰਨ ਕੀ ਹੈ? ਕਾਰਨ ਕੀ 8 ਵਜੇ?
ਕਾਰਨ ਥੋੜਾ ਸਹਿਮ ਦਾ ਮਾਹੌਲ ਹੋ ਜਾਂਦਾ, ਆਖਰ ਹਰ ਕੋਈ ਬੰਦਾ ਜਿਹੜਾ ਆਪਣੀ ਸੇਫਟੀ ਚਾਹੁੰਦਾ ਵਾ ਤੇ ਸੇਫਟੀ ਉਸ ਲੈਵਲ ਦੀ ਨਹੀਂ ਹੈਗੀ।
ਹੂੰ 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 ਕੀ ਲੱਗਦਾ ਇਹ ਤੇ ਸਰਕਾਰਾਂ ਜ਼ਿੰਮੇਵਾਰ ਨੇ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਤੁਹਾਨੂੰ ਕੀ ਲੱਗਦਾ ਹੈ?
ਪ੍ਰਸ਼ਾਸਨ, ਤੁਸੀਂ ਇਹ ਵੇਖੋ ਜੀ, ਇਲੈਕਸ਼ਨ ਦੇ ਦੌਰ 'ਚ ਜਿੰਨੇ ਦਿਨ ਇਲੈਕਸ਼ਨ ਦਾ ਕੋਡ ਆਫ ਕੰਡਕਟ ਰਿਹਾ ਵਾ, ਕੋਈ ਵਾਰਦਾਤ ਨਹੀਂ ਹੋਈ।
ਹੂੰ ਹੂੰ ਹੂੰ
ਇਟ ਮੀਨ ਵੀ ਉਦੋਂ ਪੂਰਾ ਸਕੰਜਾ ਕੱਸਿਆ, ਜਦੋਂ ਸਕੰਜਾ ਢਿੱਲਾ ਆਇਆ ਉਦੋਂ ਵਾਰਦਾਤਾਂ ਹੋਣਾ ਸ਼ੁਰੂ ਹੋ ਗਈਆਂ।
ਪੰਜਾ ਕੱਸਿਆ ਸੀਗਾ। ਹੂੰ
ਜਾਂ ਤੇ ਹੁਣ ਸਰਕਾਰ ਨੂੰ ਹੋਰ ਚਾਹੀਦਾ ਫੋਰਸਸ ਵਧਾਵੇ ਤੇ ਜਾਂ ਫਿਰ ਇਹਦੇ ਉੱਤੇ ਕੋਈ ਨਾ ਕੋਈ ਵਿਚਾਰ ਹੋਣਾ ਚਾਹੀਦਾ, ਵੱਡੇ ਲੈਵਲ ਤੇ ਹੋਣਾ ਚਾਹੀਦਾ ਕਿ ਹਰ ਇੱਕ ਨੂੰ ਜਾਨ ਮਾਲ ਦੀ ਰਾਖੀ ਆਪਣੀ।
ਹੂੰ ਮੋਹਾਲੀ ਦੇ ਵਿੱਚ ਘਟਨਾ ਹੋਈ, ਤੁਸੀਂ ਦੇਖਿਆ ਹੋਣਾ, ਖਬਰ ਸੁਣੀ ਹੋਣੀ ਹੈ, ਬਹੁਤ ਦਰਦਨਾਕ ਹਾਦਸਾ ਸੀਗਾ। ਤੁਸੀਂ ਮੰਨਦੇ ਹੋ ਕਿ ਔਰਤਾਂ ਸਾਡੀਆਂ ਸੇਫ ਨੇ ਜਾਂ ਅਸੀਂ ਰਾਤ ਨੂੰ ਸਾਡੇ ਬੱਚੇ ਬਾਹਰ ਨਿਕਲ ਸਕਦੇ ਨੇ?
ਇੱਕ ਲੈਵਲ ਤੱਕ ਸੇਫ ਨਹੀਂ ਹੈ, ਤਾਈਓ ਤੇ ਯੂਥ ਸਾਰਾ ਬਾਹਰ ਭੱਜਾ ਜਾ ਰਿਹਾ।
ਹੂੰ
ਨਹੀਂ ਤੇ ਅੱਜ ਦੀ ਤਰੀਕ ਦੇ ਵਿੱਚ ਹਰ ਇੱਕ ਨੂੰ ਆ ਕਿ ਮੇਰਾ ਬੱਚਾ ਮੇਰੇ ਕੋਲ ਰਵੇ।
ਹੂੰ
ਬਜ਼ੁਰਗ ਇੱਥੇ ਰਹਿ ਗਏ ਆ, ਬਜ਼ੁਰਗਾਂ ਦੇ ਨਾਲ ਕਿੰਨੀਆਂ ਡੇ ਬਾਈ ਡੇ ਵਾਰਦਾਤਾਂ ਹੁੰਦੀਆਂ, ਜਿਹੜੇ ਜ਼ਿਆਦਾ ਬਜ਼ੁਰਗ ਰਹਿ ਗਏ ਇਕੱਲੇ ਘਰਾਂ ਦੇ ਵਿੱਚ ਤੇ ਜਿਹੜੇ ਬੱਚੇ ਉਹਨਾਂ ਦੇ ਬਾਹਰ ਚਲ ਗਏ ਆ।
ਹੂੰ ਹੂੰ
ਹੁਣ ਜੇ ਪਰਿਵਾਰ ਸਾਰਾ ਇੱਕ ਥਾਂ ਤੇ ਹੋਵੇ ਤੇ ਹਰ ਇੱਕ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ।
ਬਿਲਕੁਲ ਸਿਆਣੀ ਗੱਲ ਕੀਤੀ ਹੈ ਕਿ ਜੇਕਰ ਬਜ਼ੁਰਗ ਇਕੱਲੇ ਘਰਾਂ ਦੇ ਵਿੱਚ ਨੇ, ਉਹਨਾਂ ਤੇ ਵੀ ਹਮਲੇ ਹੁੰਦੇ ਨੇ। ਸੋ ਇਹ ਏਰੀਆ ਹੈ, ਪੌਰਸ਼ ਏਰੀਆ ਹੈ, ਰਣਜੀਤ ਐਵਨਿਊ ਇਲਾਕੇ ਦੇ ਲਾਗੇ ਅਸੀਂ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਖਾਲਸਾ ਕਾਲਜ ਹੈ, ਖਾਲਸਾ ਕਾਲਜ ਆਫ ਐਜੂਕੇਸ਼ਨ the board ਲੱਗਿਆ। ਕੋਈ ਵੀ ਇੱਥੇ ਪੀਸੀਆਰ ਦੀ ਟੀਮ ਨਹੀਂ ਹੈਗੀ, ਕੋਈ ਵੀ ਇੱਥੇ ਪੁਲਿਸ ਮੁਲਾਜ਼ਮ ਜਿਹੜਾ ਕੋਈ ਗਸ਼ਤ ਕਰਦਾ ਦਿਖਾਈ ਨਹੀਂ ਦੇ ਰਿਹਾ। ਇਹੀ ਚੀਜ਼ਾਂ ਜਿਹੜੀਆਂ ਨੇ, ਇਹੀ ਚੀਜ਼ਾਂ ਨੇ ਜਿਹੜੀਆਂ ਉਹੀ ਸੱਦਾ ਦਿੰਦੀਆਂ ਨੇ ਵੱਡੀਆਂ ਘਟਨਾਵਾਂ ਨੂੰ, ਵੱਡੀਆਂ ਵਾਰਦਾਤਾਂ ਨੂੰ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।
ਤਾਂ ਪਠਾਨਕੋਟ ਬਾਰਡਰ ਤੋਂ ਪਹਿਲਾਂ ਕਿਸ ਤਰੀਕੇ ਦੀ ਸੁਰੱਖਿਆ ਹੈ? ਜਿਸ ਤਰੀਕੇ ਨਾਲ ਪਠਾਨਕੋਟ ਦਾ ਜ਼ਿਲ੍ਹਾ ਉਹ ਬਾਰਡਰ ਹੈ ਜਿੱਥੇ ਕਿ ਤਮਾਮ ਤਰ੍ਹਾਂ ਦੀਆਂ ਇੰਟੈਲੀਜੈਂਸ ਇਨਪੁਟਸ ਪੰਜਾਬ ਦੇ ਨਾਲ ਨਾਲ ਕੇਂਦਰੀ ਸੁਰੱਖਿਆ ਏਜੰਸੀਆਂ ਵੱਲੋਂ ਦਿੱਤੀਆਂ ਜਾਂਦੀਆਂ ਨੇ, ਪਰ ਪਠਾਨਕੋਟ 'ਚ ਗਰਾਊਂਡ ਰਿਐਲਿਟੀ ਚੈੱਕ ਕੀਤਾ ਗਿਆ। ਹਕੀਕਤ ਕੀ ਹੈ, ਇਸ ਰਿਪੋਰਟ ਜ਼ਰੀਏ ਦੇਖਦੇ ਹਾਂ।
ਪੰਜਾਬ 'ਚ ਵੱਧ ਰਹੀਆਂ ਵਾਰਦਾਤਾਂ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਕਰਦੀਆਂ ਨੇ। ਮੋਹਾਲੀ ਦੇ ਵਿੱਚ ਇੱਕ ਕੁੜੀ ਦਾ ਸ਼ਰੇਆਮ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਜਾਂਦਾ, ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ। ਇਸ ਵੇਲੇ ਅਸੀਂ ਪਠਾਨਕੋਟ ਦੇ ਸਿੰਬਲ ਚੌਂਕ ਇਲਾਕੇ 'ਚ ਮੌਜੂਦ ਹੈ। ਇਹ ਪਠਾਨਕੋਟ ਦਾ ਸਿੰਬਲ ਚੌਂਕ ਐਂਟਰੀ ਪੁਆਇੰਟ ਹੈਗਾ ਪਠਾਨਕੋਟ ਦਾ। ਇੱਥੇ ਪੁਲਿਸ ਤਾਂ ਤੈਨਾਤ ਹੁੰਦੀ ਹੈ, ਲੇਕਿਨ ਸਵੇਰ ਔਰ ਸ਼ਾਮ ਦੇ ਟਾਈਮ। ਕੀ ਇਹ ਪੁਲਿਸ ਜਿਹੜੀ ਹੈਗੀ ਹੈ ਸਿਰਫ ਚਲਾਨ ਕੱਟਣ ਵਾਸਤੇ ਹੀ ਸਵੇਰ ਔਰ ਸ਼ਾਮ ਦੇ ਟਾਈਮ ਇੱਥੇ ਤੈਨਾਤ ਕੀਤੀ ਜਾਂਦੀ ਹੈ, ਜਾਂ ਫਿਰ ਉਹ ਵੱਡੀ ਜ਼ਿੰਮੇਵਾਰੀ ਜਿਨ੍ਹਾਂ ਦੇ ਮੋਢਿਆਂ ਤੇ ਹੈ ਉਹਨਾਂ ਨੂੰ ਇੱਥੇ ਸਖਤੀ ਦੇ ਨਾਲ ਡਿਊਟੀ ਦੇਣੀ ਚਾਹੀਦੀ ਹੈਗੀ ਹੈ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਰਹੇ? ਪੀਸੀਆਰ ਵੀ ਪੂਰੇ ਸ਼ਹਿਰਾਂ ਦੇ ਵਿੱਚ ਗਸ਼ਤ ਦੇ ਉੱਤੇ ਹੁੰਦੀ ਹੈ, ਲੇਕਿਨ ਕਈ ਜਗ੍ਹਾ ਅਸੀਂ ਇਹ ਜ਼ਰੂਰ ਦੇਖਿਆ ਹੈਗਾ ਕਿ ਬੈਰੀਗੇਟ ਐਵੇਂ ਹੀ ਸੁੰਨੇ ਪਏ ਨੇ, ਐਂਟਰੀ ਪੁਆਇੰਟ ਔਰ ਐਗਜ਼ਿਟ ਪੁਆਇੰਟ ਸੁੰਨੇ ਪਏ ਨੇ ਔਰ ਪੁਲਿਸ ਦਾ ਕੋਈ ਵੀ ਜਿਹੜਾ ਮੁਲਾਜ਼ਮ ਹੈ ਇੱਥੇ ਤੈਨਾਤ ਨਹੀਂ ਹੈ। ਹਾਲਾਂਕਿ ਸੀਸੀਟੀਵੀ ਕੈਮਰੇ ਵੀ ਇੱਥੇ ਲਗਾਏ ਗਏ ਨੇ, ਪਰ ਇੱਥੇ ਮੈਨੂਅਲੀ ਕੋਈ ਵੀ ਪੁਲਿਸ ਵਾਲਾ ਜਿਹੜਾ ਹੈਗਾ ਡਿਊਟੀ ਤੇ ਤੈਨਾਤ ਨਹੀਂ ਹੈਗਾ। ਸ਼ਰੇਆਮ ਕਤਲ ਵਰਗੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਕਈ ਵੱਡੇ ਸਵਾਲ ਖੜੇ ਕਰਦੀਆਂ ਨੇ। ਅਜੇ ਮਹਾਜਨ, ਜ਼ੀ ਮੀਡੀਆ, ਪਠਾਨਕੋਟ।
ਗੁਰਦਾਸਪੁਰ ਦੇ ਕਾਨੂਵਾਲਾ ਚੌਂਕ ਦੇ ਵਿੱਚ ਹਾਲਾਤ ਵੇਖੇ ਗਏ ਜਿੱਥੇ ਪੁਲਿਸ ਫੋਰਸ ਨਾ ਦਿਖਾਈ ਦਿੱਤੀ। ਸਿੱਧੇ ਤੌਰ ਤੇ ਸਵਾਲ ਕਾਨੂੰਨ ਵਿਵਸਥਾ ਤੇ ਇਸ ਕਰਕੇ ਹੈ ਕਿ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਬੇਖੌਫ ਹੋ ਕੇ ਸੜਕਾਂ ਤੇ ਘੁੰਮ ਰਹੇ ਨੇ।
ਬੀਤੇ 2 ਦਿਨ ਪਹਿਲਾਂ ਮੋਹਾਲੀ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਸੀ, ਜਿੱਥੇ ਇੱਕ ਮਹਿਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੋਸ਼ੀ ਨੂੰ ਫੜ ਲਿਆ ਗਿਆ ਸੀ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਸ ਘਟਨਾ ਤੋਂ ਕੋਈ ਸਬਕ ਜਿਹੜਾ ਵਾ ਨਹੀਂ ਲਿਆ ਹੈਗਾ। ਇਸ ਵਕਤ ਅਸੀਂ ਗੁਰਦਾਸਪੁਰ ਦੇ ਕਾਹਨੂੰਵਾਨ ਚੌਂਕ ਦੇ ਵਿੱਚ ਮੌਜੂਦ ਹੈਗੇ ਆ, ਜਿਸ ਨੂੰ ਪਰਸ਼ੂਰਾਮ ਚੌਂਕ ਵੀ ਕਿਹਾ ਜਾਂਦਾ। ਇਸ ਚੌਂਕ ਤੋਂ ਚਾਰੋਂ ਤਰਫ ਜਿਹੜੀਆਂ ਸੜਕਾਂ ਜਾਂਦੀਆਂ ਹੈਗੀਆਂ ਨੇ, ਸਾਹਮਣੇ ਗੱਲ ਕੀਤੀ ਜਾਵੇ ਤਾਂ ਸਾਹਮਣੇ ਅੰਮ੍ਰਿਤਸਰ ਰੋਡ ਹੈਗਾ ਵਾ, ਜਿੱਥੋਂ ਨੈਸ਼ਨਲ ਹਾਈਵੇ ਅੰਮ੍ਰਿਤਸਰ ਨੂੰ ਜਿਹੜੀਆਂ ਗੱਡੀਆਂ ਨੇ ਉਹ ਜਾਂਦੀਆਂ ਹੈਗੀਆਂ ਨੇ। ਦੂਸਰੀ ਤਰਫ ਡੇਰਾ ਬਾਬਾ ਨਾਨਕ ਰੋਡ ਹੈਗਾ ਵਾ। ਤੀਸਰੀ ਤਰਫ ਦੀ ਗੱਲ ਕੀਤੀ ਜਾਵੇ ਤਾਂ ਕਾਹਨੂੰਵਾਨ ਚੌਂਕ ਹੈਗਾ, ਜਿੱਥੇ ਲੜਕੀਆਂ ਦਾ ਕਾਲਜ ਜਿਹੜਾ ਉਹ ਵੀ ਮੌਜੂਦ ਹੈਗਾ। ਇਸੇ ਜਗ੍ਹਾ ਦੇ ਉੱਪਰੋਂ ਵੱਖ-ਵੱਖ ਬੱਸਾਂ ਜਿਹੜੀਆਂ ਨੇ, ਯਾਤਰੀ ਜਿਹੜੇ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੇ ਨੇ, ਕਿਉਂਕਿ ਇਹ ਮੇਨ ਸ਼ਹਿਰ ਦਾ ਚੌਂਕ ਹੈਗਾ। ਲੇਕਿਨ ਇਸ ਚੌਂਕ ਦੇ ਉੱਪਰ ਕੋਈ ਵੀ ਕਰਮਚਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਹਾਲਾਂਕਿ ਇੱਕ ਚੌਂਕੀ ਜ਼ਰੂਰ ਬਣਾਈ ਗਈ ਆ ਪੁਲਿਸ ਦੇ ਵੱਲੋਂ, ਲੇਕਿਨ ਇਸ ਚੌਂਕੀ ਦੇ ਵਿੱਚ ਵੀ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਇੱਥੋਂ ਯਾਤਰੀ ਜਿਹੜੇ ਨੇ ਉਹ ਡੇਰਾ ਬਾਬਾ ਨਾਨਕ ਰੋਡ ਨੂੰ ਜਾਂਦੇ ਨੇ। ਇਧਰਲੀ ਸਾਈਡ ਗੱਲ ਕਰਾਂ ਤਾਂ ਇਹ ਜਿਹੜਾ ਵਾ ਕਾਹਨੂੰਵਾਨ ਰੋਡ ਹੈਗਾ ਵਾ। ਕਾਹਨੂੰਵਾਨ ਰੋਡ ਦੇ ਉੱਪਰ ਹੀ ਐਸਡੀ ਕਾਲਜ, ਜੋ ਕਿ ਇੱਕ ਲੜਕੀਆਂ ਦਾ ਕਾਲਜ ਹੈਗਾ, ਉਹ ਵੀ ਮੌਜੂਦ ਹੈਗਾ। ਇੱਥੇ ਲੜਕੀਆਂ ਜਿਹੜੀਆਂ ਨੇ ਖਲੋ ਕੇ ਬੱਸ ਦੀ ਵੇਟ ਕਰਦੀਆਂ ਨੇ। ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਪਰਸ਼ੂਰਾਮ ਚੌਂਕ ਹੈਗਾ, ਇੱਥੋਂ ਸਿੱਧੀ ਜਿਹੜੀ ਗੱਡੀ ਆ ਉਹ ਅੰਮ੍ਰਿਤਸਰ ਨੂੰ ਬੱਸਾਂ ਜਿਹੜੀਆਂ ਨੇ ਜਾਂਦੀਆਂ ਨੇ। ਲੇਕਿਨ ਇਹ ਮੁੱਖ ਚੌਂਕ ਹੋਣ ਦੇ ਬਾਵਜੂਦ ਵੀ ਇੱਥੇ ਕੋਈ ਵੀ ਜਿਹੜਾ ਕਰਮਚਾਰੀ ਆ, ਪੁਲਿਸ ਮੁਲਾਜ਼ਮ ਜਿਹੜਾ ਵਾ, ਚਾਹੇ ਉਹ ਪੀਸੀਆਰ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਫਿਕ ਪੁਲਿਸ ਦੀ ਗੱਲ ਕੀਤੀ ਜਾਵੇ, ਕੋਈ ਵੀ ਕਰਮਚਾਰੀ ਮੁਲਾਜ਼ਮ ਜਿਹੜਾ ਵਾ ਇੱਥੇ ਤੈਨਾਤ ਨਹੀਂ ਹੈਗਾ। ਵੱਡੀ ਘਟਨਾ ਜਿਹੜੀ ਆ ਮੋਹਾਲੀ ਦੇ ਵਿੱਚ ਵਾਪਰੀ ਆ, ਉਸ ਤੋਂ ਕੋਈ ਵੀ ਸਬਕ ਜਿਹੜਾ ਵਾ ਪ੍ਰਸ਼ਾਸਨ ਨੇ ਨਹੀਂ ਲਿਆ ਹੈਗਾ। ਇਸ ਚੌਂਕ ਦੇ ਵਿੱਚ ਕੋਈ ਪੁਲਿਸ ਕਰਮਚਾਰੀ ਜਿਹੜਾ ਵਾ, ਹੁਣ ਸਮਾਂ ਜਿਹੜਾ ਵਾ 5 ਵਜੇ ਦਾ ਹੋ ਚੁੱਕਿਆ ਵਾ, ਲੇਕਿਨ ਕੋਈ ਵੀ ਤੁਹਾਨੂੰ ਇਹ ਚਾਰੋਂ ਪਾਸੇ ਵੇਖਿਆ ਜਾਵੇ ਤਾਂ ਚਾਰੇ ਪਾਸੇ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਵਾ ਤੈਨਾਤ ਨਹੀਂ ਹੈਗਾ। ਵੱਡੀ ਘਟਨਾ ਵਾਪਰਨ ਦੇ ਬਾਵਜੂਦ ਵੀ ਗੁਰਦਾਸਪੁਰ ਪੁਲਿਸ ਨੇ ਕੋਈ ਸਬਕ ਜਿਹੜਾ ਵਾ ਨਹੀਂ ਸਿੱਖਿਆ ਹੈਗਾ। ਜੇਕਰ ਇੱਥੋਂ ਮਹਿਲਾਵਾਂ ਜਿਹੜੀਆਂ ਨੇ ਉਹ ਬੱਸ ਤੋਂ ਬਹਿ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੀਆਂ ਨੇ, ਤੇ ਚਾਹੀਦਾ ਸੀਗਾ ਮੁਲਾਜ਼ਮਾਂ ਨੂੰ, ਚਾਹੀਦਾ ਸੀ ਪ੍ਰਸ਼ਾਸਨ ਨੂੰ ਕਿ ਇੱਥੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਜਾਣ। ਕੁਝ ਰਾਹਗੀਰ ਹੈਗੇ ਨੇ, ਗੱਲ ਕਰਦੇ ਆ। ਭਾਈ, ਇੱਥੇ ਦੱਸੋ, ਇੱਥੇ ਕੋਈ ਮੁਲਾਜ਼ਮ ਤੈਨਾਤ ਹੈਗਾ, ਕੋਈ ਪੁਲਿਸ ਮੁਲਾਜ਼ਮ?
ਇੱਥੇ ਪੁਲਿਸ ਮੁਲਾਜ਼ਮ ਤਾਂ ਕੋਈ ਵੀ ਨਹੀਂ ਤੈਨਾਤ।
ਜਿਸ ਤਰ੍ਹਾਂ ਦੇ ਨਾਲ ਮੋਹਾਲੀ ਦੇ ਵਿੱਚ ਘਟਨਾ ਵਾਪਰੀ ਹੈ, ਇੱਕ ਜਨਾਨੀ ਦਾ ਕਤਲ ਕਰ ਦਿੱਤਾ ਗਿਆ, ਇੱਥੇ ਕੋਈ ਲੱਭਾ ਤੁਹਾਨੂੰ ਕੋਈ?
ਆ ਇੱਥੇ ਐਕਸੀਡੈਂਟ ਹੋਇਆ ਹੈਗਾ ਤੇ ਉੱਥੇ ਕੋਈ ਨਹੀਂ ਸੀ ਪੁਲਿਸ ਵਾਲਾ।
ਜੀ, ਮੈਂ ਤੇ ਵੈਸੇ ਅੱਜ ਸਵੇਰ ਦਾ ਜਦੋਂ ਪਿੰਡੋਂ ਵੀ ਆਇਆ ਜਾਂ ਸ਼ਹਿਰ 'ਚ ਵੀ ਦੋ ਤਿੰਨ ਚੱਕਰ ਲਾਏ ਆ, ਮੈਨੂੰ ਤੇ ਕਿਤੇ ਨਹੀਂ ਲੱਭੀ।
ਇਹ ਜਿਹੜਾ ਮੁੱਖ ਚੌਂਕ ਹੈਗਾ, ਕਿਹੜਾ ਚੌਂਕ ਹੈਗਾ?
ਇਹ ਵੈਸੇ ਤੇ ਪਰਸ਼ੂਰਾਮ ਚੌਂਕ ਕਹਿੰਦੇ ਆ, ਵੈਸੇ ਇਹ ਗੰਡਾਸਾ ਚੌਂਕ ਦੇ ਨਾਂ ਨਾਲ ਫੇਮਸ ਆ।
ਇੱਥੇ ਕਿਤੇ ਪੁਲਿਸ ਲੱਗੀ ਹੈ ਇਸ ਵਕਤ?
ਇਸ ਵੇਲੇ ਭਾਈ ਤੁਸੀਂ ਖੁਦ ਵੀ ਦੇਖ ਸਕਦੇ ਆ, ਨਹੀਂ ਕਿਤੇ ਨਹੀਂ ਲੱਗੀ।
ਜਿਸ ਤਰ੍ਹਾਂ ਦੇ ਨਾਲ ਮੋਹਾਲੀ ਦੇ ਵਿੱਚ ਇੱਕ ਲੜਕੀ ਦਾ ਕਤਲ ਕਰ ਦਿੱਤਾ ਗਿਆ, ਇੱਥੇ ਲਾਗੇ ਐਸਡੀ ਕਾਲਜ ਪੈਂਦਾ ਲੜਕੀਆਂ ਦਾ, ਇੱਥੇ ਚਾਹੀਦਾ ਪੁਲਿਸ ਹੋਣੀ ਚਾਹੀਦੀ?
ਬਿਲਕੁਲ ਭਾਜੀ, ਵੈਸੇ ਤੇ ਫਿਲਹਾਲ ਹੁੰਦੀ ਹੈ, ਪਰ ਇਸ ਵੇਲੇ ਨਹੀਂ ਹੈ, ਪਿਛਲੇ 1-2 ਦਿਨਾਂ ਤੋਂ ਨਹੀਂ ਹੈ, ਵੈਸੇ ਹੁੰਦੀ ਹੈ।
ਕੋਲ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਇੱਥੇ ਇਸ ਜਗ੍ਹਾ ਦੇ ਉੱਪਰ ਐਕਸੀਡੈਂਟ ਵੀ ਹੋਇਆ ਸੀ, ਲੇਕਿਨ ਕੋਈ ਵੀ ਜਿਹੜਾ ਮੁਲਾਜ਼ਮ ਆ ਮੌਕੇ ਤੇ ਨਹੀਂ ਪਹੁੰਚਿਆ। ਰਾਹਗੀਰ ਜਿਹੜੇ ਨੇ ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ ਤਾਂ ਜੋ ਉਸ ਦਾ ਇਲਾਜ ਹੋ ਸਕੇ। ਤੇ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ ਕਿ ਕਿਉਂਕਿ ਮੁੱਖ ਚੌਂਕ ਹੋਣ ਦੇ ਬਾਵਜੂਦ ਵੀ ਇੱਥੇ ਕੋਈ ਵੀ ਮੁਲਾਜ਼ਮ ਜਿਹੜਾ ਵਾ ਉਹ ਤੈਨਾਤ ਨਹੀਂ ਕੀਤਾ ਗਿਆ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਜੀ ਮੀਡੀਆ, ਗੁਰਦਾਸਪੁਰ।
ਤਾਂ ਗੱਲ ਤਰਨਤਾਰਨ ਦੀ ਕਰਾਂਗੇ, ਜਿੱਥੇ ਤਮਾਮ ਨਾਕੇ ਤੇ ਚੈੱਕ ਪੋਸਟ ਚੈੱਕ ਕੀਤੇ ਗਏ। ਤਰਨਤਾਰਨ ਸਰਹੱਦੀ ਜ਼ਿਲ੍ਹਾ, ਜਿੱਥੇ ਸਵਾਲ ਬਹੁਤ ਵੱਡੇ ਪੱਧਰ ਤੇ ਖੜੇ ਹੁੰਦੇ ਆ ਕਿ ਪੁਲਿਸ ਦੀ ਤਾਇਨਾਤੀ ਕਿੱਥੇ ਗਈ। ਪਰ ਓਵਰਆਲ ਅੰਕੜਾ ਵੀ ਜਾਣ ਲੈਣਾ ਚਾਹੀਦਾ ਕਿ ਪੰਜਾਬ 'ਚ ਤਕਰੀਬਨ 82,000 ਪੁਲਿਸ ਮੁਲਾਜ਼ਮ ਹੈ। ਹੁਣ ਤੱਕ ਦੀ ਇਲੈਕਸ਼ਨ ਡਿਊਟੀ 'ਚ 43,000 ਬੰਦਾ ਇਲੈਕਸ਼ਨ 'ਚ ਲੱਗਿਆ ਰਿਹਾ। VVIP, VIP ਡਿਊਟੀਆਂ ਉਹ ਅਲੱਗ ਨੇ ਕਿ ਜਿੱਥੇ ਵੱਡੇ ਵੱਡੇ ਲੀਡਰ ਜਾਂਦੇ ਆ, ਉਸ ਤੋਂ ਪਹਿਲਾਂ ਹੀ ਹਜ਼ਾਰਾਂ ਦੀ ਗਿਣਤੀ 'ਚ ਡਿਪਲੋਇਮੈਂਟ ਹੈ। ਪਰ ਨਾਕਿਆਂ ਤੇ ਖੜੀ ਪੁਲਿਸ ਦੀ ਗਿਣਤੀ ਕਿੰਨੀ ਹੈ? ਤਰਨ ਤਾਰਨ ਤੋਂ ਆਈ ਰਿਪੋਰਟ ਦਿਖਾਉਂਦੇ ਆ ਕਿ ਆਖਰਕਾਰ ਜੇ ਸਰਹੱਦੀ ਜ਼ਿਲ੍ਹਿਆਂ 'ਚ ਇਹ ਹਾਲਾਤ ਬਣੇ ਹੋਏ ਆ, ਬਾਕੀ ਜ਼ਿਲ੍ਹਿਆਂ 'ਚ ਕਿਹੜੇ ਹਾਲਾਤ ਹੋਣਗੇ।
ਪੁਲਿਸ ਮੁਸਤੈਦ ਹੈ, ਨਾਕੇਬੰਦੀ ਕੀਤੀ ਗਈ ਹੈ ਤੇ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕਿਸੇ ਵੀ ਘਟਨਾ ਵਾਪਰਨ ਤੋਂ ਬਾਅਦ ਇਸ ਤਰ੍ਹਾਂ ਦੇ ਜਿਹੜੇ ਨੇ ਸ਼ਬਦ ਪੁਲਿਸ ਅਧਿਕਾਰੀ ਵੱਲੋਂ ਕਹੇ ਜਾਂਦੇ ਨੇ, ਲੇਕਿਨ ਪੁਲਿਸ ਕਿੰਨੀ ਕੁ ਮੁਸਤੈਦ ਹੈ, ਤੁਹਾਨੂੰ ਉਹ ਚੀਜ਼ ਦਿਖਾਉਂਦੇ ਆ। ਇਸ ਵੇਲੇ ਮੈਂ ਤਰਨ ਤਾਰਨ ਦੇ ਐਗਜ਼ਿਟ ਪੁਆਇੰਟ ਤੇ, ਐਂਟਰੀ ਪੁਆਇੰਟ ਤੇ ਖੜਾ ਹਾਂ। ਤੁਸੀਂ ਦੇਖੋਗੇ ਕਿ ਇਹ ਤਰਨਤਾਰਨ ਬਠਿੰਡਾ ਨੈਸ਼ਨਲ ਹਾਈਵੇ ਹੈ, ਜਿਹੜਾ ਤਰਨਤਾਰਨ ਨੂੰ ਬਠਿੰਡੇ ਵੱਲ ਤੇ ਇਹਦੇ ਨਾਲ ਨਾਲ ਅੰਮ੍ਰਿਤਸਰ ਵੱਲ ਜਿਹੜੀ ਹੈ ਇੱਕ ਰੋਡ ਜਾਂਦੀ ਹੈ। ਇਹ ਤਰਨਤਾਰਨ ਸਿਟੀ ਵੱਲ ਜਾਂਦੀ ਹੈ। ਬਿਲਕੁਲ ਇਸ ਨਾਕੇ ਦੇ ਉੱਪਰ ਤੁਸੀਂ ਦੇਖੋਗੇ ਕਿ ਚੈੱਕ ਪੋਸਟ ਪੁਲਿਸ ਵੱਲੋਂ ਚੈੱਕ ਪੋਸਟ ਬਣਾਈ ਗਈ ਹੈ, ਲੇਕਿਨ ਪੁਲਿਸ ਕਿੰਨੀ ਮੁਸਤੈਦ ਹੈ, ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਤੁਸੀਂ ਦੇਖੋਗੇ ਕਿ ਇਹ ਚੈੱਕ ਪੋਸਟ ਹੈ ਪੁਲਿਸ ਦੀ, ਪੰਜਾਬ ਪੁਲਿਸ ਜ਼ਿਲ੍ਹਾ ਤਰਨਤਾਰਨ ਚੈੱਕ ਪੋਸਟ। ਇੱਥੇ ਬੈਰੀਕੇਡਸ ਲਗਾਏ ਗਏ ਨੇ। ਬੈਰੀਕੇਡਸ ਦੇ ਬਿਲਕੁਲ ਨਾਲ ਹੀ ਤੁਸੀਂ ਦੇਖੋਗੇ ਕਿ ਇੱਕ ਨਿੱਜੀ ਕਾਲਜ ਹੈ, ਮਾਝਾ ਕਾਲਜ ਫਾਰ ਵੂਮਨ। ਤੁਹਾਨੂੰ ਦਿਖਾਵਾਂਗੇ ਤਸਵੀਰਾਂ। ਇਸ ਬੈਰੀਕੇਡ ਦੇ ਨਾਲ ਹੀ ਇੱਕ ਕਾਲਜ ਹੈ, ਮਾਝਾ ਕਾਲਜ ਫਾਰ ਵੂਮਨ। ਇਹਦੇ ਕੋਲ ਹੀ ਪੁਲਿਸ ਵੱਲੋਂ ਜਿਹੜੀ ਹੈ ਚੈੱਕ ਪੋਸਟ ਬਣਾਈ ਗਈ ਹੈ। ਹਾਲਾਂਕਿ ਤੁਸੀਂ ਦੇਖੋਗੇ ਕਿ ਬੈਰੀਕੇਡ ਦੇ ਨਜ਼ਦੀਕ ਜਾਂ ਉਹਦੇ ਆਲੇ ਦੁਆਲੇ ਵੀ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਜਿਹੜਾ ਹੈ ਇੱਥੇ ਦਿਖਾਈ ਨਹੀਂ ਦੇ ਰਿਹਾ। ਨਾ ਹੀ ਕੋਈ ਪੀਸੀਆਰ ਦੀ ਗੱਡੀ ਹੈ, ਨਾ ਹੀ ਕੋਈ ਪੁਲਿਸ ਇਸ ਜਿਹੜੀ ਬੈਰੀਕੇਡ ਦੇ ਉੱਪਰ ਖੜੀ ਹੈ। ਬੈਰੀਕੇਡ ਨਾਕੇਬੰਦੀ ਬਿਲਕੁਲ ਖਾਲੀ ਹੈ। ਤੁਸੀਂ ਦੇਖੋਗੇ ਕਿ ਸੜਕ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਬੈਰੀਕੇਡਸ ਵੱਲੋਂ ਜਿਹੜਾ ਕਵਰ ਕੀਤਾ ਗਿਆ, ਤਾਂ ਕਿ ਜਿਹੜੇ ਵਾਹਨ ਆ ਰਹੇ ਨੇ ਬਾਹਰੋਂ, ਜਿਹੜੇ ਸ਼ਹਿਰ ਦੇ ਅੰਦਰ ਐਂਟਰ ਕਰ ਰਹੇ ਨੇ, ਉਹ ਜਿਹੜੇ ਨੇ ਇੱਥੇ ਸਲੋ ਹੋ ਜਾਣ ਤਾਂ ਕਿ ਉਹਨਾਂ ਦੀ ਚੈਕਿੰਗ ਕੀਤੀ ਜਾ ਸਕੇ। ਤੁਸੀਂ ਦੇਖੋਗੇ ਕਿ ਇਸ ਨਾਕੇ ਦੀ ਤਸਵੀਰਾਂ ਕਿ ਹਾਈਵੇ ਦੇ ਉੱਪਰ ਇਹ ਨਾਕਾ ਹੈ। ਹਾਈਵੇ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਇੱਥੇ ਪੂਰੀ ਇੱਕ ਰੈਸਟੋਰੈਂਟਸ ਦੀ ਚੇਨ ਵੀ ਹੈ। ਇੱਥੇ ਨਜ਼ਦੀਕ ਹੀ ਪੂਰੀ ਇੱਕ ਮਾਰਕੀਟ ਹੈ, ਜਿੱਥੇ ਕਈ ਤਰ੍ਹਾਂ ਦੇ ਤੁਹਾਨੂੰ ਰੈਸਟੋਰੈਂਟਸ ਦਿਖਾਈ ਦੇਣਗੇ। ਇਹਦੇ ਨਾਲ ਹੀ ਤੁਸੀਂ ਦੇਖੋਗੇ ਕਿ ਵਿਮਨ ਕਾਲਜ ਹੈ, ਇੱਕ ਸਕੂਲ ਵੀ ਹੈ, ਇੱਕ ਹਾਈਟੈਕ ਨਾਕਾ ਵੀ ਕਹਿ ਸਕਦੇ ਹਾਂ। ਲੇਕਿਨ ਇਹਦੇ 'ਚ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਅਸਲ 'ਚ ਇਸ ਚੈੱਕ ਪੋਸਟ ਦੀ ਜ਼ਮੀਨੀ ਹਕੀਕਤ ਕੀ ਹੈ। ਮੈਂ ਥੋੜਾ ਜਿਹਾ ਆਪਣੇ ਕੈਮਰਾ ਪਰਸਨ ਨੂੰ ਕਹਾਂਗਾ ਥੋੜਾ ਪਿੱਛੇ ਹੋ ਕੇ, ਇਹ ਉਹ ਚੈੱਕ ਪੋਸਟ ਦੀ ਤਸਵੀਰਾਂ ਹੈ ਜਿੱਥੇ ਇਸ ਵੇਲੇ ਤਾਲਾ ਜੜਿਆ ਹੋਇਆ ਹੈ। ਉੱਪਰ ਤੁਸੀਂ ਦੇਖੋਗੇ ਪੁਲਿਸ ਨਾਕਾ ਮਾਝਾ ਕਾਲਜ ਲਿਖਿਆ ਹੈ। ਨਾਕਾ ਜ਼ਰੂਰ ਹੈ ਲੇਕਿਨ ਪੁਲਿਸ ਨਹੀਂ ਹੈ। ਪੁਲਿਸ ਕਿਤੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ।
ਚੈੱਕ ਪੋਸਟ ਦੇ ਅੰਦਰ ਤਾਲਾ ਲੱਗਾ ਹੋਇਆ, ਬੈਰੀਗੇਟਿੰਗ ਕੀਤੀ ਗਈ ਹੈ, ਲੇਕਿਨ ਬੈਰੀਕੇਡ ਤੇ ਵੀ ਤੁਸੀਂ ਦੇਖੋਗੇ ਖਾਲੀ ਨੇ। ਇਸ ਵੇਲੇ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਬੈਰੀਗੇਟਿੰਗ ਕੀਤੀ ਹੈ, ਤੁਸੀਂ ਇੱਥੋਂ ਲੰਘ ਕੇ ਆਏ ਹੋ, ਲੱਗਦਾ ਕਿਤੇ ਪੁਲਿਸ ਨਜ਼ਰ ਆ ਰਹੀ ਹੈ ਤੁਹਾਨੂੰ?
ਨਹੀਂ, ਕਿਤੇ ਕਿਸੇ ਨਾਕੇ ਤੇ ਨਹੀਂ। ਮੈਂ ਪਿੱਛੇ ਵੀ ਨਹਿਰਾਂ ਤੋਂ ਵੀ ਹੋ ਕੇ ਆਇਆ, ਕਿਤੇ ਨਾਕੇ ਤੇ ਪੁਲਿਸ ਪ੍ਰਸ਼ਾਸਨ ਨਹੀਂ ਹੈਗਾ, ਕਿੱਥੇ ਵੀ ਨਹੀਂ ਹੈਗਾ। ਇਹ ਬਹੁਤ ਡੇਂਜਰਸ ਰੋਡ ਹੈ, ਜਿੱਥੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ। ਇਹ ਟੀ ਪੁਆਇੰਟ ਹੈ, ਇੱਥੋਂ ਇੱਧਰੋਂ ਵੀ ਗੱਡੀਆਂ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀਆਂ, ਉਹ ਹਾਈਵੇ ਆ, ਹਾਈ ਤੋਂ ਵੀ ਬਹੁਤ ਤੇਜ਼ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ, ਹਾਈਵੇ ਤੋਂ ਵੀ। ਇੱਥੇ ਲਗਭਗ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ।
ਐਕਸੀਡੈਂਟ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਨਜ਼ਦੀਕ ਹੀ ਕਾਲਜ ਹੈ, ਤੁਸੀਂ ਆਏ ਕਿੱਥੋਂ, ਕਿਸ ਸਾਈਡ ਤੋਂ ਆ ਰਹੇ ਹੋ?
ਮੈਂ ਇਸ ਟਾਈਮ ਪੱਟੀ ਤੋਂ ਆ ਰਿਹਾ।
ਪੱਟੀ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕਿਸੇ ਪੁਲਿਸ ਦੀ ਕੋਈ ਪੀਸੀਆਰ ਗੱਡੀ ਜਿਹੜੀ ਗਸ਼ਤ ਕਰਦੀ ਹੈ ਉਹ ਦਿਖਾਈ ਦਿੱਤੀ ਜਾਂ ਕਿਸੇ ਨਾਕੇ ਦੇ ਉੱਪਰ ਪੁਲਿਸ ਦਿਖਾਈ ਦਿੱਤੀ? ਪੱਟੀ ਤੋਂ ਤੁਸੀਂ ਇੱਥੋਂ ਤੱਕ ਆ ਰਹੇ ਹੋ, ਲਗਭਗ 25 ਤੋਂ 30 ਕਿਲੋਮੀਟਰ ਦਾ ਡਿਸਟੈਂਸ ਹੈ।
ਨਹੀਂ, ਮੈਨੂੰ ਕਿਤੇ ਨਹੀਂ, ਮੇਰੇ ਰਸਤੇ 'ਚ ਕਿਤੇ ਨਹੀਂ ਮਿਲੀ।
ਤਰਨਤਾਰਨ ਤੋਂ ਮਨੀਸ਼ ਸ਼ਰਮਾ, ਜ਼ੀ ਮੀਡੀਆ।
ਤਾਂ ਚੰਡੀਗੜ੍ਹ ਦੀ ਗੱਲ ਕਰਾਂਗੇ। ਪੂਰੇ ਪੰਜਾਬ ਦੀਆਂ ਤਸਵੀਰਾਂ ਤੋਂ ਬਾਅਦ ਚੰਡੀਗੜ੍ਹ 'ਚ ਕਿਸ ਤਰੀਕੇ ਦੀ ਸਖਤੀ ਹੈ? ਕੰਟਰੋਲ ਰੂਮ ਨੰਬਰ ਤੇ ਕਾਲ ਕਰਨ ਤੇ ਤੁਰੰਤ ਪ੍ਰਭਾਵ ਦੇ ਨਾਲ ਪੁਲਿਸ ਨੂੰ ਹਾਜ਼ਰ ਹੋਣਾ ਪੈਂਦਾ ਹੈ। ਸਖਤੀ ਕਿਉਂ ਨਾ ਹੋਏ, ਰਾਜਧਾਨੀ ਜੋ ਹੈ।
ਪੰਜਾਬ ਦੇ ਵਿੱਚ ਲਗਾਤਾਰ ਔਰਤਾਂ ਦੇ ਖਿਲਾਫ ਜੋ ਕ੍ਰਾਈਮ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਜਿਵੇਂ ਕਿ ਅਸੀਂ ਬੀਤੇ ਦਿਨ ਮੋਹਾਲੀ ਦੇ ਵਿੱਚ ਇੱਕ ਹਾਦਸਾ ਦੇਖਿਆ, ਜਿਹਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਔਰਤ ਦੇ ਉੱਪਰ ਵਾਰ ਹੋਇਆ, ਜਿਹਦੇ ਕਰਕੇ ਔਰ ਔਰਤ ਨੂੰ ਆਪਣੀ ਜਾਨ ਗਵਾਉਣੀ ਪਈ। ਇਸ ਸਮੇਂ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ ਮਟਕਾ ਚੌਕ ਤੇ ਮੈਂ ਮੌਜੂਦ ਹਾਂ, ਜਿੱਥੇ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ, ਜੇਕਰ ਗੱਲ ਕਰੀਏ ਚੰਡੀਗੜ੍ਹ ਪੁਲਿਸ ਦੀ ਤੇ ਕਿਸ ਤਰੀਕੇ ਦੇ ਨਾਲ ਪੈਟਰੋਲਿੰਗ ਕਰਦੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਪਿਕਅਪ ਪੁਆਇੰਟ ਹੈ ਪੀਸੀਆਰ ਦਾ ਹੈ। ਹੈੱਡਕੁਆਰਟਰਸ ਤੋਂ ਸਵੇਰੇ ਜਿਹੜੇ ਡਾਇਰੈਕਸ਼ਨਸ ਨੇ ਉਹ ਚੰਡੀਗੜ੍ਹ ਪੁਲਿਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਇੱਕ ਪਿਕਅਪ ਪੁਆਇੰਟ ਰੱਖਿਆ ਜਾਂਦਾ ਹੈ, ਹਰ ਘੰਟੇ ਬਾਅਦ ਇੱਕ ਪੀਸੀਆਰ ਜਿਹਨੂੰ ਇੱਕ ਪੁਆਇੰਟ ਦਿੱਤਾ ਹੁੰਦਾ ਹੈ, ਉਸ ਤੋਂ ਬਾਅਦ ਇਹਨੂੰ ਸੈਕਟਰਸ ਅਲਾਟ ਕੀਤੇ ਜਾਂਦੇ ਨੇ ਚੰਡੀਗੜ੍ਹ ਦੇ ਵਿੱਚ ਕਿ ਇੱਕ ਘੰਟੇ ਬਾਅਦ ਤੁਸੀਂ ਆਹ ਵਾਲੇ ਸੈਕਟਰਸ ਦੇ ਵਿੱਚ ਜਾ ਕੇ ਪੈਟਰੋਲਿੰਗ ਕਰਕੇ ਆਣੀ ਹੈ, ਅਗਰ ਕੋਈ ਕਾਲ ਆਉਂਦੀ ਹੈ ਤੇ ਤੁਰੰਤ ਉੱਥੇ ਪਹੁੰਚਣਾ ਹੈ। ਇਸ ਸਮੇਂ ਮੈਂ ਮੌਜੂਦ ਹਾਂ ਮਟਕਾ ਚੌਕ ਤੇ, ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਪੈਟਰੋਲਿੰਗ ਵਹੀਕਲਸ ਨੇ ਚੰਡੀਗੜ੍ਹ ਪੁਲਿਸ ਦੇ, ਉਹ ਮੁਸਤੈਦ ਖੜੇ ਨੇ ਤਾਂ ਕਿ ਕੋਈ ਵੀ ਕਾਲ ਇੱਥੇ ਅਗਰ ਅਰਜੈਂਟ ਕੋਈ ਕਾਲ ਆਉਂਦੀ ਹੈ, ਕਿਸੇ ਨੂੰ ਲੋੜਮੰਦ ਨੂੰ ਕਿਸੇ ਨੂੰ ਜ਼ਰੂਰਤ ਹੈ, ਕਿਤੇ ਕੋਈ ਕ੍ਰਾਈਮ ਰਿਪੋਰਟ ਹੋਇਆ ਹੈ, ਤੇ ਤੁਰੰਤ ਇਸ ਸਪੌਟ ਤੋਂ ਉਹ ਮੂਵ ਕਰਨ। ਇਹ ਤਸਵੀਰਾਂ ਤੁਸੀਂ ਲਾਈਵ ਮਟਕਾ ਚੌਕ ਤੋਂ ਦੇਖ ਰਹੇ ਹੋ, ਜਿੱਥੇ ਪੁਲਿਸ ਪੈਟਰੋਲਿੰਗ ਪਾਰਟੀ ਜਿਨ੍ਹਾਂ ਨੂੰ ਇੱਕ ਪਿਕਅਪ ਪੁਆਇੰਟ ਦਿੱਤਾ ਗਿਆ ਹੈ ਕਿ ਇੱਥੇ ਤੁਸੀਂ ਖੜੇ ਹੋਣਾ ਹੈ, ਤੇ ਸਾਰੀ ਚੀਜ਼ਾਂ ਜਿਹੜੀਆਂ ਨੇ ਹੈੱਡਕੁਆਰਟਰਸ ਤੋਂ ਕੰਟਰੋਲ ਹੁੰਦੀਆਂ ਨੇ। ਜੋ ਮੂਵਮੈਂਟ ਹੁੰਦਾ ਹੈ ਪੁਲਿਸ ਦਾ, ਉਹ ਸਾਰਾ ਹੀ ਹੈੱਡਕੁਆਰਟਰਸ ਤੋਂ ਕੰਟਰੋਲ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦਾ ਆਖਰੀ ਕੇਸ ਜਿਹਦੇ ਵਿੱਚ ਕ੍ਰਾਈਮ ਅਗੇਂਸਟ ਵੂਮਨ ਜਿਹੜਾ ਅਪ੍ਰੈਲ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਜਿੱਥੇ ਪਾਰਕ ਦੇ ਵਿੱਚ, ਸੈਕਟਰ 35 ਦੇ ਪਾਰਕ ਦੇ ਵਿੱਚ ਇੱਕ ਕਪਲ ਦੇ ਵਿੱਚ ਜਿਹੜੀ ਇਹ ਲੜਾਈ ਹੋ ਗਈ ਸੀ, ਜਿਸ ਤੋਂ ਬਾਅਦ ਉਹ ਕੁੜੀ ਨੇ ਆਪਣੀ ਜਾਨ ਗਵਾ ਲਈ ਸੀ ਆਪਣੇ ਆਪ ਨੂੰ ਅੱਗ ਲਾ ਕੇ, ਜਿਹਦੇ ਬਾਅਦ ਉਹਦੇ ਬॉयਫ੍ਰੈਂਡ ਨੂੰ ਜੋ ਹੈ ਅਰੈਸਟ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ। ਤੇ ਉਹ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੀ ਪੈਟਰੋਲਿੰਗ ਦੇ ਵਿੱਚ ਵੀ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਨਾ ਕਿ ਸਿਰਫ ਦਿਨੇ ਬਲਕਿ ਰਾਤ ਨੂੰ ਵੀ ਪੈਟਰੋਲਿੰਗ ਜਿਹੜੀ ਹੈ ਚੰਡੀਗੜ੍ਹ ਪੁਲਿਸ ਤੋਂ ਉਹ ਲਗਾਤਾਰ ਕੀਤੀ ਜਾਂਦੀ ਹੈ। ਕੈਮਰਾਮੈਨ ਤੇਜਿੰਦਰ ਸਿੰਘ ਦੇ ਨਾਲ ਪਵਿੱਤ ਕੌਰ, ਜ਼ੀ ਮੀਡੀਆ, ਚੰਡੀਗੜ੍ਹ।
ਤਾਂ ਇਹ ਸੀ ਚੰਡੀਗੜ੍ਹ ਸਮੇਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈ ਗਰਾਊਂਡ ਰਿਪੋਰਟ, ਜਿਸ 'ਚ ਦਿਖਾਇਆ ਗਿਆ ਕਿ ਕਿਹੜੇ ਨਾਕੇ ਸੁਰੱਖਿਅਤ ਨੇ ਤੇ ਕਿਹੜੇ ਨਾਕੇ ਬੇਖੌਫ ਤੌਰ ਤੇ ਉਹਨਾਂ ਸਮਾਜ ਵਿਰੋਧੀ ਅਨਸਰਾਂ ਨੂੰ ਹੋਰ ਬੇਖੌਫ ਕਰਦੇ ਹੈ ਕਿ ਤੁਹਾਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ। ਫਿਲਹਾਲ ਦੇ ਲਈ ਇਸ ਖਾਸ ਰਿਪੋਰਟ 'ਚ ਕ੍ਰਿਸ਼ਨ ਸਿੰਘ ਨੂੰ ਆਗਿਆ ਦਿਓ। ਸਹੀ 8 ਵਜੇ ਪ੍ਰਾਈਮ ਟਾਈਮ।